ਹੋਰ ਸੁਣਾਓ, ਸਿਹਤਾਂ ਕਿਵੇਂ ਸਾਰਿਆਂ ਦੇ ਠੀਕ ਠਾਕ? ਅੱਜ ਥੋੜ੍ਹਾ ਮੌਸਮ ਦੇ ਵਿੱਚ ਫੇਰ ਚੇਂਜਸ ਜਿਹੀ ਆਈ, ਸੁਬਾਹ ਅੱਜ ਠੰਡ ਜਿਹੀ ਮਹਿਸੂਸ ਹੋ ਰਹੀ ਹੈ, ਕਿਉਂਕਿ ਕਈ ਥਾਵਾਂ ਦੇ ਉੱਪਰ ਗੜੇਮਾਰੀ ਵੀ ਹੋਈ ਹੈ ਅਤੇ ਪਾਣੀ ਬਾਰਿਸ਼ ਵੀ ਜਿਹੜੀ ਹੋਈ ਹੈ, ਉਹਦੇ ਨਾਲ ਇੱਕ ਵਾਰ ਜਿਹੜਾ ਮੌਸਮ ਕਾਫੀ ਚੇਂਜ ਹੋਇਆ। ਅਤੇ ਫਿਲਹਾਲ ਹੁਣ ਤਾਂ ਜਿਵੇਂ ਧੁੱਪ ਨਿਕਲੀ ਆਈ ਹੈ ਅਤੇ ਫਰਕ ਪਿਆ ਹੈਗਾ। ਮੈਂ ਕਿਹਾ ਚਲੋ ਦੋਸਤਾਂ ਨਾਲ ਕਰੀਏ ਗੱਲਬਾਤ, ਕਿਉਂਕਿ ਹੁਣ ਆਇਆ ਕਰਾਂਗੇ Live, ਕਿਉਂਕਿ ਆਪਣਾ Live ਹਜੇ ਹੁਣ ਹੀ ਚੱਲਿਆ ਇਹਦੇ 'ਤੇ, ਪਹਿਲਾਂ ਜਿਹੜਾ ਬੰਦ ਸੀਗਾ। ਸਾਰੇ ਦੋਸਤ ਕਿਵੇਂ, ਠੀਕ ਠਾਕ ਹੈ? ਸੋਸ਼ਲ ਮੀਡੀਆ ਦੇ ਤੇ ਤੇ ਅੱਜ ਕੱਲ੍ਹ ਕਾਫੀ ਲੱਚਰ ਗੰਦ ਪੈਲ ਹੋਇਆ ਪਿਆ ਅਤੇ ਇਹਨਾਂ ਦਾ ਤਾਂ ਰੱਬ ਹੀ ਰਾਖਾ। ਤੁਸੀਂ ਸਾਡੇ ਨਾਲ ਜੁੜੇ ਹੋ ਤਾਂ ਅਸੀਂ ਅਜੇ ਇਹਨਾਂ ਚੀਜ਼ਾਂ 'ਤੇ ਨਵੇਂ ਆ ਭਾਈ, ਇਹਨਾਂ ਚੀਜ਼ਾਂ ਦਾ ਬਾਹਲਾ ਹੀ ਆਪਾਂ ਨਹੀਂ ਰੱਖਿਆ ਗਿਆ ਸਿਸਟਮ। ਸੋ ਸਾਰੇ ਵਧੀਆ ਹੋਵੋਗੇ। ਕਾਫੀ ਦਿਨਾਂ ਪਿਛਲੇ ਦਿਨਾਂ 'ਚ ਕਾਫੀ ਵਾਇਰਲ ਫੈਲ ਰਹੇ ਸੀ, ਬਿਮਾਰੀਆਂ ਕਾਫੀ ਹੋ ਰਹੀਆਂ ਸੀ, ਬੜਾ ਸਿਸਟਮ ਹੁਣ ਵਿਗੜਿਆ ਪਿਆ ਹੈਗਾ, ਲੋਕਾਂ ਦੀ ਸਿਹਤ ਕਾਫੀ ਖਰਾਬ ਹੋ ਰਹੀ ਹੈਗੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਗੱਲਾਂ ਨੇ ਤੁਹਾਡੇ ਨਾਲ ਹੌਲੀ ਹੌਲੀ ਕਰਦੇ ਰਿਹਾ ਕਰਾਂਗੇ ਇਨਫੋਰਮੇਸ਼ਨ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜਿੱਥੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪਰ ਉਸਦਾ ਨੁਕਸਾਨ ਉਸ ਤੋਂ ਵੱਧ ਜਿਹੜਾ ਹੋ ਰਿਹਾ ਹੈਗਾ, ਉਹ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈਗੀ ਹੈ, ਕਿਉਂਕਿ ਲੋਕ ਗਲਤ ਇਸਤੇਮਾਲ ਜਿਹੜਾ ਕਰ ਰਹੇ ਨੇ, ਉਹਦੇ ਨਾਲ ਕਾਫੀ ਨੁਕਸਾਨ ਆਉਣ ਵਾਲੀ ਜਨਰੇਸ਼ਨ ਦਾ ਹੋ ਰਿਹਾ ਹੈਗਾ। ਅਤੇ ਸਰਕਾਰਾਂ ਚਾਹੁੰਦੀਆਂ ਨੇ ਕਿ ਸਖਤ ਸਟੈਪ ਇਹਦੇ ਵਿੱਚ ਚੁੱਕਿਆ ਜਾਵੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਪਲੇਟਫਾਰਮ ਦੇ ਉੱਤੇ ਚਲੇ ਜਾਓ, ਇੰਨਾ ਨੰਗੇਜ਼ਪੁਣਾ, ਹਰ ਇੱਕ ਚੀਜ਼ ਦੀ ਹੱਦ ਜਿਹੜੀ ਟੱਪੀ ਪਈ ਹੈ। ਪਰ ਉਹਦੇ ਵਿੱਚ ਜਿੱਥੇ ਹੁਣ ਕਈ ਦੇਸ਼ਾਂ ਦੇ ਵਿੱਚ ਵੇਖਿਆ ਗਿਆ ਕਿ ਉਹਨਾਂ ਦੇ ਵਿੱਚ ਕਈ ਸਾਈਟਾਂ ਜਾਂ ਐਪਲੀਕੇਸ਼ਨਾਂ ਉਹ ਬੰਦ ਨੇ, ਉਹ ਨਹੀਂ ਚੱਲ ਸਕਦੀਆਂ ਗੀਆਂ, ਪਰ ਸਾਡੇ ਹਜੇ ਤੱਕ ਇੱਦਾਂ ਦਾ ਕੁਛ ਵੀ ਨਹੀਂ ਆਇਆ। ਕਈ ਥਾਵਾਂ ਦੇ ਉੱਪਰ ਹੈਗਾ, ਜਿਵੇਂ ਹੁਣ YouTube ਹੈਗਾ, YouTube ਦੇ ਉੱਪਰ ਥੋੜ੍ਹੀ ਮੋਟੀ ਹਜੇ ਸਖਤਾਈ ਹੈਗੀ ਆ। ਇਹ ਸੋਸ਼ਲ ਮੀਡੀਆ ਦੇ ਇਹਨਾਂ ਦੇ ਉੱਪਰ ਤਾਂ ਬਿਲਕੁਲ ਵੀ ਹੈ ਨਹੀਂ ਗੀ। ਜਿਹੜੀ ਆਪਾਂ ਗੱਲ ਕਰੀਏ ਫੇਸਬੁੱਕ ਆ, ਫੇਸਬੁੱਕ ਉੱਪਰ ਤਾਂ ਬਿਲਕੁਲ ਵੀ ਜਿਹੜਾ ਹੈਗਾ ਕਿਸੇ ਚੀਜ਼ ਦੀ ਹੈ ਨਹੀਂ। ਪਰ ਹੁਣ ਇਹਦੇ ਵਿੱਚ ਜਿਹੜਾ ਹੈ ਕੇਂਦਰ ਸਰਕਾਰ ਇੱਕ ਪ੍ਰੋਜੈਕਟ ਜਿਹੜਾ ਲਿਆ ਰਹੀ ਹੈਗੀ ਹੈ, ਕਾਨੂੰਨ ਲਿਆ ਰਹੀ ਹੈਗੀ ਆ ਕਿ ਕਈ ਓ ਟੀ ਟੀ ਐਪ ਨੇ, ਉਹਨਾਂ ਦੇ ਉੱਪਰ ਕਾਫੀ ਨੰਗੇਜ, ਕਾਫੀ ਗਲਤ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ। ਹਾਲਾਂਕਿ ਉਹਨਾਂ ਵੱਲੋਂ ਡਿਸਕਲੇਮਰ ਲਾਇਆ ਜਾਂਦਾ, ਪਰ ਫਿਰ ਵੀ ਹੁਣ ਜੇ ਆਪਾਂ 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 ਜੇ ਆਪਣੀ ਫੇਸਬੁੱਕ ਦੀ ਗੱਲ ਕਰੀਏ ਤਾਂ ਆਪਾਂ ਕੋਈ ਵੀ ਚੀਜ਼ ਵੇਖਣ ਲੱਗ ਤਾਂ ਲਗਾਤਾਰ ਉਹੀ ਵੀਡੀਓ ਤੁਹਾਡੇ ਸਾਹਮਣੇ, ਉਹੀ ਵੀਡੀਓ ਤੁਹਾਡੇ ਸਾਹਮਣੇ ਸਕਰੋਲ ਹੋ ਕੇ ਆ ਜਾਂਦੀਆਂ, ਜਿਹੜਾ ਤੁਸੀਂ ਵੇਖਣ ਲੱਗ ਜਾਓ, ਕਿਉਂਕਿ ਕਈ ਵਾਰ ਤੁਹਾਡਾ ਫੋਨ ਤੁਹਾਡੇ ਬੱਚੇ ਵੀ ਫੜ ਲੈਂਦੇ ਨੇ। ਅਤੇ ਇਹਦੇ ਉੱਪਰ ਇਹ ਕੋਈ ਲੋਕਾਂ ਵੱਲੋਂ ਕੋਈ ਪੋਡਕਾਸਟ, ਕੋਈ ਇੰਨਾ ਜਾਣੀ ਕਿ ਆਪਣੇ ਆਪ ਨੂੰ ਆਜ਼ਾਦੀ ਦੱਸ ਕੇ ਜਿਹੜਾ ਹੈਗਾ ਆਉਣ ਵਾਲੀ ਜਨਰੇਸ਼ਨ ਤੱਕ ਜਿਹੜੀ ਹੈਗੀ ਗਲਤ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ, ਜਿਹਦਾ ਕਿ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਭੁਗਤਣਾ ਪੈ ਸਕਦਾ। ਹਾਲਾਂਕਿ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਚਲੋ ਕਈ ਲੋਕ ਗਾਲਾਂ ਕੱਢਦੇ ਨੇ, ਕਈ ਹੋ ਜਾਂਦੇ ਬੱਚੇ ਸਾਹਮਣੇ ਕਈ ਚੀਜ਼ਾਂ ਬੋਲੀਆਂ ਜਾਂਦੀਆਂ, ਬੋਲਦੇ ਵੀ ਨੇ, ਪਰ ਕਿਤੇ ਨਾ ਕਿਤੇ ਅਸੀਂ ਉਹ ਚੀਜ਼ਾਂ ਨੂੰ ਸੋਚਦੇ ਹਾਂ। ਪਰ ਇਹ ਚੀਜ਼ ਨੂੰ ਜਦੋਂ ਸ਼ਰੇਆਮ ਹੀ ਹੋ ਜਾਣਾ ਕਿ ਵੀਡੀਓ ਸ਼ਰੇਆਮ ਚੱਲ ਪੈਣੀਆਂ, ਹੁਣ ਇੰਨਾ ਕਹਿ ਦਈਏ ਵੀ ਪਲੇਟਫਾਰਮ ਇੱਦਾਂ ਦੇ ਬਣੇ ਹੋਣ ਜਿਹਦੇ ਉੱਤੇ ਇੰਨਾ ਘਟੀਆ ਪੱਧਰ ਦਾ ਬਕਵਾਸ ਕੀਤਾ ਜਾਂਦਾ ਹੈ ਕਿ ਜਿਹਨਾਂ ਨੂੰ ਤੁਸੀਂ ਸੁਣ ਨਹੀਂ ਸਕਦੇ। ਹਾਂ, ਇਹ ਆਪਣੇ ਆਪ ਨੂੰ ਆਜ਼ਾਦੀ ਦੱਸਦੇ ਨੇ, ਇਹ ਕੋਈ ਆਜ਼ਾਦੀ ਨਹੀਂ। ਜੇਕਰ ਤੁਹਾਡੇ ਲਈ ਆਜ਼ਾਦੀ ਆ, ਪਰ ਤੁਸੀਂ ਉਹ ਆਜ਼ਾਦੀ ਕਿਸੇ 'ਤੇ ਸ਼ੋਅ ਨਾ ਕਰੋ। ਉਹ ਚੀਜ਼ ਦਾ ਜਿਹੜਾ ਨੁਕਸਾਨ ਆ ਉਹ ਨਹੀਂ ਕਰਨਾ ਚਾਹੀਦਾ ਗਾ। ਤੁਸੀਂ ਸਾਨੂੰ ਚੀਜ਼ ਹੈਗੀ ਹੈ, ਤੁਸੀਂ ਸਾਨੂੰ ਆਜ਼ਾਦੀ ਹੈ, ਤੁਸੀਂ ਆਪ ਦਾ ਕਰੋ, ਪਰ ਸ਼ਰੇਆਮ ਪਿਛਲੇ ਦਿਨ ਤੁਸੀਂ ਸੋਸ਼ਲ ਮੀਡੀਆ 'ਤੇ ਵੇਖਿਆ ਹੋਣਾ ਕੋਈ ਇੱਕ ਪਲੇਟਫਾਰਮ ਦੇ ਉੱਪਰ ਕੋਈ ਗਲਤ ਟਿੱਪਣੀ ਕੀਤੀ ਗਈ ਸੀ, ਉਸ ਤੋਂ ਬਾਅਦ ਹੁਣ ਉਹਨਾਂ ਉੱਪਰ ਜਿਹੜਾ ਮਾਮਲਾ ਦਰਜ ਕਰਨ ਦੀ ਗੱਲ ਕਹੀ ਗਈ ਹੈ, ਅਤੇ ਫਿਰ ਇਹ ਅਜਿਹੇ ਉੱਤੇ ਫਿਰ ਫਿਰ ਮਾਫੀਆਂ ਮੰਗਦੇ ਆ। ਸੋ ਇਹਦੀ ਲੋੜ ਹੈ ਕਿ ਸਭ ਤੋਂ ਪਹਿਲਾਂ ਹੀ ਕਿ ਅਸੀਂ ਇੱਕ ਸੱਭਿਆਚਾਰ ਦੇਸ਼ ਦੇ ਰਹਿਣ ਵਾਲੇ ਹਾਂ ਅਤੇ ਕਿਤੇ ਨਾ ਕਿਤੇ ਆਪਦੇ ਸੱਭਿਆਚਾਰ ਨਾਲ ਜੁੜੇ ਰਹੀਏ ਅਤੇ ਉਹ ਵਧੀਆ ਰਹਿੰਦਾ। ਮੋਡਰਨ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਕੋਈ ਤਰੀਕੇ ਹੁੰਦੇ ਆ, ਕਈ ਲੋਕ ਆਪ ਨੂੰ ਫੋਲੋ ਕਰਦੇ ਆ। ਜੇਕਰ ਤੁਸੀਂ ਇੱਕ ਚੰਗੇ ਬੋਲਰ ਬੋਲਣ ਬੁਲਾਰੇ ਹੋ ਤਾਂ ਤੁਹਾਨੂੰ ਲੋਕ ਪਸੰਦ ਕਰਦੇ ਨੇ, ਤੁਹਾਡੇ ਨਾਲ ਲੋਕ ਜੁੜਦੇ ਨੇ ਅਤੇ ਉਹਨਾਂ ਨੂੰ ਕਾਫੀ ਮਾਣ ਹੁੰਦਾ। ਪਰ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਉੱਪਰ ਜੇ ਕੋਈ ਕੋਈ ਗਲਤ ਟਿੱਪਣੀ ਜਾਂ ਉਹ ਚੀਜ਼ ਗਲਤ ਉੱਪਰ ਸਾਨੂੰ ਉਹਨੂੰ ਬਲੋਕ ਦਾ ਜਾਂ ਰਿਪੋਰਟ ਦਾ ਦਿੱਤਾ ਗਿਆ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਉੱਪਰ ਹੁਣ ਕੋਈ ਸਰਕਾਰਾਂ ਨੂੰ ਕਾਨੂੰਨ ਜਾਂ ਕੇਂਦਰ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਪਰ ਇੱਕ ਕਾਨੂੰਨ ਬਣਾ ਜਾ ਰਹੀ, ਕਿਉਂਕਿ ਹੁਣ ਏ ਆਈ ਦਾ ਜ਼ਮਾਨਾ ਹੈਗਾ, ਏ ਆਈ ਦੇ ਜ਼ਰੀਏ ਜਿਹੜਾ ਇਹਦੇ ਉੱਤੇ ਨਿਗਾਹ ਰੱਖੀ ਜਾਊਗੀ ਅਤੇ ਜਿਹੜੇ ਓ ਟੀ ਟੀ ਐਪ ਨੇ ਜਾਂ ਹੋਰ ਕਈ ਐਪਲੀਕੇਸ਼ਨਾਂ ਨੇ ਜਿੱਥੇ ਕਿ ਨੰਗੇਜ ਚੀਜ਼ਾਂ ਜਾਂ ਅੱਜ ਕੱਲ੍ਹ ਸੀਰੀਅਲ ਚੱਲੇ ਹੋਏ ਨੇ ਕਾਫੀ, ਉਹ ਸਾਰਿਆਂ 'ਤੇ ਨਕੇਲ ਕੱਸਣ ਦੀ ਗੱਲ ਕਹੀ ਜਾ ਰਹੀ ਹੈਗੀ ਆ। ਹਾਲਾਂਕਿ ਕਈ ਜਿਵੇਂ ਐਮਾਜ਼ੋਨ ਹੈਗੇ, ਕਈ ਹੋਰ ਚੀਜ਼ ਹੈਗੇ, ਉਹਨਾਂ ਦੇ ਉੱਪਰ ਵੱਖ ਵੱਖ ਅਕਾਊਂਟ ਬਣਾਏ ਜਾਂਦੇ ਨੇ। ਓ ਟੀ ਟੀ ਐਪ ਕਈਆਂ ਦੀ ਗੱਲ ਕਰੀਏ, ਜਿਵੇਂ ਐਮਾਜ਼ੋਨ ਹੈ, ਐਮਾਜ਼ੋਨ ਦੇ ਉੱਪਰ ਇੱਕ ਅਕਾਊਂਟ ਵੱਖਰਾ ਬਣ ਜਾਂਦਾ, ਬੱਚਿਆਂ ਦਾ ਵੱਖਰਾ ਬਣ ਜਾਂਦਾ, ਅਡਲਟ ਦਾ ਵੱਖਰਾ ਬਣ ਜਾਂਦਾ। ਉਮਰ ਦੇ ਹਿਸਾਬ ਨਾਲ ਬੰਦਾ ਆਪਣਾ ਅਕਾਊਂਟ ਬਣਾ ਸਕਦਾ ਅਤੇ ਉਹਨਾਂ ਨੂੰ ਫਿਰ ਉਹੀ ਚੀਜ਼ ਜਿਹੜੀ ਉਹਦੇ 'ਤੇ ਅੱਗੇ ਆਉਂਦੀ ਹੈ। ਪਰ ਇਹਦੀ ਜਿਹੜੀ ਬੇਲਗਾਮ ਹੋ ਚੁੱਕੀ ਹੈ ਇਸ ਸਮੇਂ ਫੇਸਬੁੱਕ ਅਤੇ ਯੂਟਿਊਬ ਜਿਹੜੀ ਬੇਲਗਾਮ ਹੋ ਚੁੱਕੀ ਹੈ, ਇਹਦੇ ਉੱਪਰ ਲੋਕ ਗਲਤ ਚੀਜ਼ਾਂ ਜਿਹੜੀਆਂ ਕਰ ਰਹੇ ਨੇ। ਕਿਉਂਕਿ YouTube ਦੀ ਗੱਲ ਕਰੀਏ ਤਾਂ YouTube ਦੇ ਉੱਪਰ ਕਿਤੇ ਨਾ ਕਿਤੇ ਨੰਗੇਜ ਨਹੀਂ ਦੱਸ ਰਿਹਾ ਗਾ ਅਤੇ ਪਰ ਇੱਥੇ ਜਿਹੜੀ ਹੈਗੀ ਬੋਲਣ 'ਤੇ ਜਿਹੜੀ ਅੱਗੇ ਚੀਜ਼ਾਂ ਹੈਗੀਆਂ ਉਹ ਗਲਤ ਹੈਗੀਆਂ। ਫੇਸਬੁੱਕ ਨੇ ਤਾਂ ਜਮਾਂ ਹੀ ਖੋਲ੍ਹ ਦਿੱਤਾ ਕਿ ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਕੋਈ ਟੈਨਸ਼ਨ ਨਹੀਂ, ਸਾਨੂੰ ਆਪਦੀ ਜਿਹੜੀ ਇਨਕਮ ਜਿਹੜੀ ਫੇਸਬੁੱਕ ਕਰ ਰਹੀ ਹੈ ਅਤੇ ਉਹਦਾ ਨੁਕਸਾਨ ਜਿਹੜਾ ਹੈਗਾ ਜਨਰੇਸ਼ਨ ਦਾ ਕਾਫੀ ਹੋ ਰਿਹਾ, ਅੱਗੇ ਹੋਵੇਗਾ। ਅੱਜ ਅੱਜ ਕੱਲ੍ਹ ਜਿਹੜੇ ਜ਼ਿਆਦਾਤਰ ਜਿੱਥੇ ਪਹਿਲਾਂ ਪੰਜਾਬ ਦੇ ਵਿੱਚ ਨਸ਼ਾ ਸੀ, ਨਸ਼ੇ ਤੋਂ ਇਲਾਵਾ ਹੁਣ ਇੱਕ ਨਵੀਂ ਜਿਹੜੀ ਬਿਮਾਰੀ ਚੱਲ ਪਈ ਹੈ, ਜਿਹੜਾ ਆਪਣੇ ਆਪ ਨੂੰ ਮੁੰਡੇ ਕੁੜੀਆਂ ਸਮਝ ਰਹੀਆਂ ਨੇ, ਇਹ ਇੱਕ ਜਿਹੜੀ ਨਵੀਂ ਬਿਮਾਰੀ ਸਾਡੇ ਹੋਈ ਹੈ, ਇਹ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਾਤਕ ਹੈਗੀ ਹੈ। ਇਹਦੇ ਉੱਪਰ ਵੀ ਜਿਹੜੀ ਹੈਗੀ ਨਕੇਲ ਕੱਸਣ ਦੀ ਲੋੜ ਹੈਗੀ ਆ, ਜਾਂ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀਆਂ ਜਦ ਹੈਗੀਆਂ, ਇਹਦਾ ਨੁਕਸਾਨ ਜ਼ਰੂਰ ਆਉਣ ਵਾਲੇ ਸਮੇਂ ਵਿੱਚ ਹੋਵੇਗਾ। ਅਤੇ ਇਹਦੇ ਵਿੱਚ ਕਾਫੀ ਇਹਦੇ ਉੱਪਰ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂ ਲੋਕ ਜਿਹੜਾ ਇਸ ਪਾਸੇ ਜਾ ਰਹੇ ਨੇ, ਕਿਉਂ ਮੁੰਡੇ ਕੁੜੀਆਂ ਬਣ ਰਹੇ ਨੇ। ਇਹਦੇ ਉੱਪਰ ਵੀ ਕੋਈ ਨਾ ਕੋਈ ਆਪਾਂ ਆਉਣ ਵਾਲੇ ਸਮੇਂ ਵਿੱਚ ਕਿਸੇ ਨਾਲ ਗੱਲਬਾਤ ਕਰਕੇ, ਪੋਡਕਾਸਟ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ ਵੀ। ਪਰ ਇਹਦੇ ਵਿੱਚ ਕੁਝ ਲੋਕ ਇੰਨਾ ਨੁਕਸਾਨ ਆਉਣ ਵਾਲੀ ਪੀੜ੍ਹੀ ਦਾ ਕਰ ਰਹੇ ਨੇ ਕਿ ਇਹ ਉਹਦਾ ਖਮਿਆਜਾ ਇੱਕ ਨਾ ਇੱਕ ਦਿਨ ਸਾਨੂੰ ਭੁਗਤਣਾ ਪੈਣਾ। ਸੋ ਲੋੜ ਇਹਦੇ ਵਿੱਚ ਸਾਨੂੰ ਉਹੀ ਚੀਜ਼ਾਂ ਦੇਖੀਏ ਜੋ ਸਾਡੇ ਲਈ ਜਾਂ ਸਾਡੇ ਆਉਣ ਵਾਲੀ ਪੀੜ੍ਹੀ ਲਈ ਜਾਂ ਬੱਚਿਆਂ ਲਈ ਕਾਰਗਰ ਸਿੱਧ ਹੋਣਗੀਆਂ। ਕੁਝ ਅਜਿਹੇ ਚੀਜ਼ਾਂ ਦੀ ਸਪੋਰਟ ਨਾ ਕਰੀਏ, ਕਿਉਂਕਿ ਜੇਕਰ ਅਸੀਂ ਦੇਖਦੇ ਹਾਂ ਤਾਂ ਹੀ ਉਹ ਉਹਨਾਂ ਦੇ ਵਿਊ ਪੈਂਦੇ ਨੇ, ਅਤੇ ਉਹਨਾਂ ਨੂੰ ਆਪਾਂ ਖਰੇਜ ਕਰੀਏ। ਉਹਨਾਂ ਨੂੰ ਜਿੰਨਾ ਤੁਸੀਂ ਇਗਨੋਰ ਕਰੋਗੇ। ਹਾਲਾਂਕਿ ਹੁਣ ਜਿਵੇਂ ਫੇਸਬੁੱਕ ਦੇ ਵਿੱਚ ਵੀ ਅਤੇ YouTube ਦੇ ਵਿੱਚ ਵੀ ਇੱਦਾਂ ਹੀ ਹੋ ਜੋ ਹੈਗਾ ਵੀ ਐਮਾਜ਼ੋਨ ਦੇ ਉੱਪਰ ਹੈਗਾ ਵੀ ਤੁਸੀਂ ਉਹਦੇ ਵਿੱਚ ਜਿਹੜੀ ਕੈਟੇਗਰੀ ਸਿਲੈਕਟ ਕੀਤੀ ਹੋਈ ਉਸ ਹਿਸਾਬ ਨਾਲ ਤੁਹਾਨੂੰ ਚੀਜ਼ਾਂ ਦਿਖਦੀਆਂ। ਹਾਲਾਂਕਿ ਜਿਵੇਂ ਹੁਣ ਬੱਚੇ ਕਿ ਫੇਸਬੁੱਕ ਚਲਾਉਂਦੇ, ਉਹਨਾਂ ਨੂੰ ਜੇਕਰ ਹੁਣ ਤੋਂ ਹੀ ਅਡਲਟ ਇੱਦਾਂ ਦੇ ਸੀਰੀਅਲ ਦਿਖਾਏ ਜਾਣਗੇ ਜਾਂ ਜਿਵੇਂ ਦਿਖਾਏ ਜਾਂਦੇ ਆ ਕਿ ਤੁਹਾਡਾ ਟੀਚਰ ਨਾਲ ਲਵ, ਫਲਾਣੇ ਨਾਲ ਲਵ, ਉਹਦਾ ਕੀ ਲਵ, ਇਹ ਚੀਜ਼ਾਂ ਹੁਣ ਤੋਂ ਹੀ ਦਿਖਾਈਆਂ ਜਾਣਗੀਆਂ ਅਤੇ ਉਹ ਜਿਹੜਾ ਨੁਕਸਾਨ ਹੋਵੇਗਾ। ਹਾਲਾਂਕਿ ਵਿਦੇਸ਼ਾਂ ਦੀ ਗੱਲ ਕਰੀਏ ਤਾਂ ਉੱਥੇ ਤਾਂ ਇਹ ਚੀਜ਼ ਦੀ ਉਹਨਾਂ ਨੂੰ ਸਕੂਲਾਂ ਵਿੱਚ ਵੀ ਪੜ੍ਹਾਇਆ ਜਾਂਦਾ, ਪਰ ਉਹ ਸਾਡੇ ਸੱਭਿਆਚਾਰ ਨਾਲ ਨਹੀਂ ਮੈਚ ਕਰਦੇ। ਸਾਡਾ ਸੱਭਿਆਚਾਰ ਇਹ ਚੀਜ਼ਾਂ ਨਹੀਂ, ਜੋ ਪਹਿਲਾਂ ਪੁਰਾਣਾ ਕਲਚਰ ਸੀ ਉਹ ਆਪਣਾ ਇਹ ਕਲਚਰ ਨਹੀਂ। ਇਹਦੇ ਬਾਰੇ ਸਾਨੂੰ ਵੀ ਵਿਚਾਰ ਕਰਨਾ ਚਾਹੀਦਾ ਅਤੇ ਸਰਕਾਰ ਨੂੰ ਚਾਹੀਦਾ ਕਿ ਕੋਈ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ। ਆਜ਼ਾਦੀ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੁਛ ਵੀ ਖੁੱਲ੍ਹ ਕੇ ਜਾਂ ਗਲਤ ਚੀਜ਼ਾਂ ਨੂੰ ਵੀ ਤੁਸੀਂ ਪਰੋਸ ਸਕੋ। ਆਜ਼ਾਦੀ ਤੁਹਾਨੂੰ ਆਪਣੀ ਹੈ, ਇਹ ਨਹੀਂ ਕਿ ਤੁਸੀਂ ਜੋ ਗਲਤ ਕਰਦੇ ਹੋ ਤਾਂ ਦੂਜਿਆਂ ਨੂੰ ਵੀ ਉਸ ਬਾਰੇ ਕਰੋ, ਕਿਉਂਕਿ ਜੋ ਤੁਹਾਡੇ ਸਾਹਮਣੇ ਚੀਜ਼ ਹੋ ਰਹੀ ਹੈ, ਲੋਕ ਕੋਈ ਮਤਲਬ ਕੋਈ ਗਾਇਕੀ ਹੈ, ਗਾਇਕ ਕਹਿ ਦਿੰਦੇ ਆ ਕਿ ਸਾਡੇ ਗਾਣਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਕੋਈ ਅਸਰ ਨਹੀਂ ਪੈਂਦਾ। ਪੈਂਦਾ ਕਿਉਂ ਨਹੀਂ? ਲੋਕ ਉਹ ਚੀਜ਼ਾਂ ਨੂੰ ਫੋਲੋ ਕਰਦੇ ਨੇ, ਉਹ ਨੁਕਸਾਨ ਉਹਦਾ ਹੁੰਦਾ। ਇਸ ਕਰਕੇ ਵੀ ਸਾਨੂੰ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਜਿਹਦਾ ਕਿਸੇ ਨਾਲ ਕੋਈ ਨੁਕਸਾਨ ਨਾ ਹੋਵੇ, ਕੱਲ੍ਹ ਨੂੰ ਕੋਈ ਵਿਚਾਰ ਕਿਸੇ ਦੀ ਜ਼ਿੰਦਗੀ ਖਰਾਬ ਨਾ ਹੋਵੇ। ਅਤੇ ਉਹ ਲੋਕਾਂ ਦੇ ਬੇਸਿਕ ਮੰਗਾਂ ਨੇ ਜਾਂ ਮੁੱਦੇ ਨੇ, ਉਹਨਾਂ ਦੇ ਉੱਤੇ ਜਿਹੜੀ ਹੈਗੀ ਵਿਚਾਰ ਚਰਚਾ ਹਮੇਸ਼ਾ ਹੋਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਨੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਖੋਲ੍ਹ ਦਿੱਤਾ ਗਿਆ ਹੈਗਾ, ਲੋਕਾਂ ਦਾ ਧਿਆਨ ਇਹਨਾਂ ਪੁੱਠੇ ਕੰਮਾਂ ਦੇ ਵਿੱਚ ਵੜਿਆ ਪਿਆ। ਬੇਸਿਕ ਮੁੱਦਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਰੁਜ਼ਗਾਰ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਨਸ਼ਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਲੋਕ ਜਿਹੜਾ ਹੈਗਾ ਜਿਹੜੇ ਉੱਦਾਂ ਦੇ ਸਟੋਲਣ ਕਹਿੰਦੇ, ਕੀ ਕਹਿੰਦੇ ਉਹਨਾਂ ਨੂੰ, ਉਹਨਾਂ ਨੂੰ ਵੇਖਣ ਦੇ ਵਿੱਚ ਧਿਆਨ ਮਗਨ ਨੇ। ਸੋ ਇਹ ਚੀਜ਼ ਦੇ ਉੱਪਰ ਲਗਾਮ ਲੱਗਣੀ ਚਾਹੀਦੀ ਹੈ। ਕੇਂਦਰ ਸਰਕਾਰ ਇਹਦੇ ਵਿੱਚ ਹੁਣ ਕਾਨੂੰਨ ਲਿਆ ਰਿਹਾ ਅਤੇ ਉਹਦਾ ਨੁਕਸਾਨ, ਕਿਉਂਕਿ ਨੁਕਸਾਨ ਵਧਿਆ ਹੈਗਾ, ਬੱਚੇ ਜਿਹੜੇ ਹੈਗੇ ਖਰਾਬ ਹੋ ਰਹੇ ਨੇ, ਇਹ ਬੜੀਆਂ ਚੀਜ਼ਾਂ ਦਾ ਨੁਕਸਾਨ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਦੇਖਣ ਨੂੰ ਮਿਲ ਸਕਦਾ। ਸੋ ਅੱਜ ਆਪਾਂ ਇੰਨੀ ਕੁ ਲਾਈਵ ਆਏ ਸੀ, ਤੁਹਾਡੇ ਨਾਲ ਗੱਲਬਾਤ ਕੀਤੀ ਹੈ ਅਤੇ ਕੋਸ਼ਿਸ਼ ਕਰਾਂਗੇ ਕਿ ਇੱਦਾਂ ਹੀ ਕੱਢ ਕੇ ਤੁਹਾਡੇ ਨਾਲ ਲਾਈਵ ਆ ਕੇ ਗੱਲਬਾਤ ਕਰਨ, ਕਿਉਂਕਿ ਪਹਿਲਾਂ ਆਪਣੇ YouTube ਦੇ ਉੱਪਰ ਲਾਈਵ ਹੀ ਆਉਂਦਾ ਸੀਗਾ, ਉਹ ਹੁਣ ਆ ਗਿਆ ਅਤੇ ਫੇਸਬੁੱਕ 'ਤੇ ਤਾਂ ਲਾਈਵ ਚੱਲ ਰਿਹਾ ਸੀਗਾ, ਆਪਾਂ ਕਦੇ ਕਦੇ ਲਾਈਵ ਆਉਂਦੇ ਸੀਗੇ ਅਤੇ ਇੱਦਾਂ ਵਿਚਾਰ ਤੁਹਾਡੇ ਨਾਲ ਪੇਸ਼ ਕਰਦੇ ਆ ਕਰਾਂਗੇ। ਅਤੇ ਜਿਹੜੇ ਹਜੇ ਸਾਡੇ ਚੈਨਲ 'ਤੇ ਨਵੇਂ ਨੇ, ਉਹ ਇਹਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਨ, ਕਿਉਂਕਿ ਅਸੀਂ ਉਹ ਚੀਜ਼ ਕਰਾਂਗੇ ਜੋ ਆਪਣੇ ਲਈ ਸਹੀ ਹੈ। ਕੁਝ ਅਜਿਹੀ ਚੀਜ਼ ਤੁਹਾਡੇ ਤੱਕ ਅਸੀਂ ਨਹੀਂ ਦਿਖਾਵਾਂਗੇ ਜੋ ਆਪਾਂ ਨਾ ਦੇਖਣੀ। ਸੋ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ।